ਕਿਸਾਨ ਨੇ ਤਾਂ ਮਨਜੀਤ ਸਿੰਘ ਕੁਮਾਰ ਨੇ ਭਾਜਪਾ ਦੇ ਉੱਤੇ ਨਿਸ਼ਾਨਦੇਹ ਸਾਹਦੇ ਕਹਿ ਕੇ ਕਿ ਬੀਜੇਪੀ ਦਾ ਚਿਹਰਾ ਇੱਕ ਵਾਰੀ ਫੇਰ ਤੋਂ ਬੇਨਕਾਬ ਹੋ ਗਿਆ। ਉਹਨਾਂ ਕਹਿ ਕੇ ਦਿੱਲੀ ਆਪਣੇ ਹੱਕ ਲੈਣ ਜਾ ਰਹੀ ਕਿ ਕਿਸਾਨਾਂ ਉੱਤੇ ਭਾਜਪਾ ਦੇ ਇਸ਼ਾਰੇ ਤੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ। ਤਸ਼ੱਦਦ ਕੀਤਾ ਗਿਆ ਪਰ ਹਰਿਆਣਾ ਇਹਨਾਂ ਪੁਲਿਸ ਬਲਾਜ਼ਮਾਂ ਨੂੰ ਸਜ਼ਾ ਦੇਣ ਦੀ ਬਜਾਏ ਸਨਮਾਨਿਤ ਕਰਨ ਜਾ ਰਹੀ ਹੈ। ਜਿਸ ਦੇ ਅਸੀਂ ਭੁਰਜੋਰ ਨਿੰਦਾ ਕਰ ਰਹੇ ਹਾਂ। ਕਿਉਂਕਿ ਹਰਿਆਣਾ ਸਰਕਾਰ ਛੇ ਪੁਲਿਸ ਅਫਸਰਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈ ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਪੁਲਿਸ ਮੁਲਾਜ਼ਮ ਅਜਿਹੇ ਨੇ ਜਿਨ੍ਹਾਂ ਨੇ ਕਿਸਾਨਾਂ ਉੱਤੇ ਤਸ਼ੱਦਦ ਕੀਤਾ ਤੇ ਗੋਲੀਆਂ ਚਲਾਈਆਂ ਪਰੰਤੂ ਇਹਨਾਂ ਨੂੰ ਚਾਹੀਦਾ ਸੀ ਕਿ ਉਹਨਾਂ ਫੌਲਸ ਕਰਮਚਾਰੀਆਂ ਨੂੰ ਜੇ ਕੇਸ ਚੱਲਦਾ ਹੈ ਤਾਂ ਉਹਨਾਂ ਨੂੰ ਸਜ਼ਾ ਹੁੰਦੀ ਪਰੰਤੂ ਇਹ ਤਾਂ ਕਿਸਾਨਾਂ ਦੇ ਜ਼ਖਮਾਂ ਉੱਤੇ ਨਮਕ ਛਿੜਕਿਆ ਜਾ ਰਿਹਾ ਹੈ। ਜਮਾਤਵੀ ਪਾਰਟੀ ਵੀ ਇਸ ਦੀ ਜ਼ੋਰਦਾਰ ਨਿੰਦਾ ਕਰਦੀ ਹੈ। ਜੀ ਜੀ ਕਿਸ ਤਰ੍ਹਾਂ ਦੇਖੀਏ ਇਸ ਫੈਸਲੇ। ਸਾਸ਼ਿਕਾ ਭਾਈ ਜੀ ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤ ਦੇ ਕਿਸਾਨ ਮਜ਼ਦੂਰਿਓ ਨੇ ਜੋ ਅੱਜ ਹਰਿਆਣਾ ਸਰਕਾਰ ਨੇ ਫੈਸਲਾ ਲਿਆ। ਅਸੀਂ ਉਹਦਾ ਇਹ ਨਹੀਂ ਕਹਿੰਦਾ ਕਿ ਪੁਲਿਸ ਅਫਸਰਾਂ ਸਨਮਾਨ ਨਹੀਂ ਕਰਨਾ ਚਾਹੀਦਾ ਕਰਨਾ ਚਾਹੀਦਾ ਕਿਉਂਕਿ ਜੇ ਸਨਮਾਨ ਕਰਾਂਗੇ ਤਾਂ ਇਹੋ ਕੰਮ ਵਧੀਆ ਕਰਨਗੇ ਪਰ ਕਰਨਾ ਕਾਤੇ ਚਾਹੀਦਾ ਜੇ ਉਹਨਾਂ ਨੇ ਕੋਈ ਗੈਂਗਸਟਰ ਮਾਰੇ ਹੁੰਦੇ ਕੋਈ ਹੋਰ ਹਰਿਆਣੇ ਚ ਵਧੀਆ ਕੰਮ ਕਰਿਆ ਹੁੰਦਾ ਕੋਈ ਨਸ਼ੇ ਦੀ ਖੇਪ ਫੜੀ ਹੁੰਦੀ ਉੱਥੇ ਅਸੀਂ ਮੰਨ ਲੈਂਦੇ ਪਰ ਇੱਥੇ ਕੀ ਹੋ ਰਿਹਾ ਇੱਕ ਇਸੇ ਦੇਸ਼ ਦੇ ਕਿਸਾਨ ਜਿਹੜੇ ਦਿੱਲੀ ਆਪਣੇ ਹੱਕਾਂ ਦੀ ਮੰਗਾਂ ਲਈ ਜਾਣ ਲੱਗੇ ਸੀਗੇ ਉਹਨਾਂ ਨੂੰ ਹਰਿਆਣਾ ਸਰਕਾਰ ਨੇ ਐਦਾਂ ਰੋਕਿਆ ਵੈਰੀਕਟ ਕਰਕੇ ਜਿੱਦਾਂ ਕਿ ਉਹ ਦੂਜੇ ਦੇਸ਼ ਦੇ ਵਾਸੀ ਹੋਣ ਪਾਕਿਸਤਾਨ ਦੇ ਹੋਣ ਜਾਂ ਚੀਨ ਦੇ ਹੋਣ ਉਹਨਾਂ ਦੇ ਗੋਲਾਬਾਰੀ ਕਰੀ ਉਹਦੇ 'ਚ ਸਾਡੇ ਨੌਜਵਾਨ ਕਈ ਫੱਟੜ ਹੋਏ 453 ਨੌਜਵਾਨ ਉਸ ਤੋਂ ਬਾਅਦ ਇੱਕ ਨੌਜਵਾਨ ਸਾਡਾ ਸ਼ਹੀਦ ਕਰੇਗਾ ਸ਼ੁਕਰਨ ਸਿੰਘ ਉਸ ਤੋਂ ਬਾਅਦ ਜਿਹੜੇ ਸਾਡੇ ਇਹ ਮੋਰਚਾ ਲੱਗਣ ਤੋਂ ਬਾਅਦ 24 ਕਿਸਾਨ ਉਦਾਂ ਸ਼ਹੀਦ ਹੋਏ ਇਹਦੇ ਬਾਰੇ ਮੈਂ ਹਰਿਆਣਾ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਸੀਐਮ ਸਾਹਿਬ ਤੁਸੀਂ ਕਿਹੜੇ ਵਿਹਾਰ ਤੇ ਇਹਨਾਂ ਨੂੰ ਸਨਮਾਨ ਚਿੰਨ੍ਹ ਦੇਣ ਜਾ ਰਹੇ ਹੋ ਕਿਹੜੇ ਉਹਦੇ ਸਨਮਾਨ ਹੱਕ ਦਾ ਸਨਮਾਨ ਲੱਗਿਆ ਉਹ ਦਿਨ ਤੁਸੀਂ ਪੰਜਾਬ ਦੇ ਝਖਮਾਂ ਦੇ ਉੱਤੇ ਨਾਮ ਕੁ ਛਿੜਕਣ ਲੱਗੇ ਹੋ ਇਹ ਦੇਖੋ ਤੁਹਾਡੇ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿਉਂਕਿ ਤੁਸੀਂ ਇੱਕ ਦਾ ਸਾਡਾ ਆਪਸੀ ਜਿਹੜਾ ਸੱਭਿਆਚਾਰ ਹੈ ਆਪਸੀ ਪਿਆਰ ਮੁਹੱਬਤ ਹੈ ਹਰਿਆਣੇ ਦੇ ਪੰਜਾਬ ਦੀ ਉਹਨੂੰ ਖਤਮ ਕਰਨ ਲੱਗੇ ਹੋ ਇੱਕ ਪਾਸੇ ਉਹ ਅਫਸਰਾਂ ਨੂੰ ਤੁਸੀਂ ਸਨਮਾਨ ਦੇ ਕੇ ਇਹ ਲੱਗਿਆ ਕਹਿਣ ਵੀ ਜਿਹੜਾ ਕੋਈ ਆਪਣੇ ਹੱਕਾਂ ਦੀ ਮੰਗਾਂ ਲਈ ਜਾਂਦਾ ਕਿਤੇ ਉੱਤੇ ਗੋਲੀਆਂ ਚਲਾਓ ਤੁਹਾਨੂੰ ਅੱਗੇ ਨੂੰ ਤਗਮੇ ਦਵਾਂਗੇ ਸਨਮਾਨ ਦਵਾਂਗੇ ਇਹਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਕਿਉਂਕਿ ਜਿਹੜਾ ਇਹ ਅਫਸਰਾਂ ਨੇ ਠੀਕ ਹੈ ਸਾਡੇ ਤੇ ਗੋਲੀਆਂ ਚਲਾਈਆਂ ਇਹਨਾਂ ਨੂੰ ਚਾਹਿੰਦਾ ਸੀਗੇ ਆਪਣੀ ਮਾਫੀ ਮੰਗਦੇ ਇਹਨਾਂ ਦਾ ਬਿਆਨ ਆ ਜਾਣਾ ਚਾਹੀਦਾ ਸੀ ਵੀ ਅਸੀਂ ਨਾ ਕੋਈ ਸਨਮਾਨ ਲੈਣਾ ਸਾਡੇ ਤੋਂ ਗਲਤੀ ਹੋਈ ਹੈ ਜਿੱਦਾਂ ਹਰਿਆਣੇ ਦੇ ਮੰਤਰੀ ਨੇ ਅਨਿਲ ਵਿਜਨੇ ਪਹਿਲਾਂ ਗ੍ਰਹਿ ਮੰਤਰੀ ਸੀਗੇ ਉਹਨਾਂ ਨੇ ਕਿਹਾ ਸੀਗੇ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਜੋ ਕਿਸਾਨਾਂ ਦੇ ਲਈ ਉਹਨੂੰ ਆਰਡਰ ਦੇਣਾ ਪਿਆ ਗੋਲੀਬਾਰੀ ਹੋਏ ਬਕਾਇਦਾ ਉਹਨਾਂ ਦਾ ਬਿਆਨ ਹੈ ਦੇਖ ਵੀ ਸਕਦੇ ਹੋ ਉਹਦੇ ਤਹਿਤ ਇਹਨਾਂ ਪੁਲਿਸ ਕਰਮਚਾਰੀਆਂ ਉਹ ਚਾਹੁੰਦਾ ਪਰ ਉਲਟ ਹਰਿਆਣਾ ਸਰਕਾਰ ਪੰਜਾਬ ਦੇ ਜ਼ਖਮਾਂ ਦੇ ਨਮਕ ਲੱਗੀ ਹੈ ਛਿੜਕਣ ਜਿਹੜੇ ਸਾਡੇ ਨੌਜਵਾਨ ਉੱਤੇ ਫੱਟੜ ਹੋਏ ਨੇ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਇੱਕ ਬਹੁਤ ਵੱਡੀ ਇਹ ਲੱਗਿਆ 60 ਮਾਰਨ ਵੀ ਆਹ ਦੇਖੋ ਅਸੀਂ ਤੁਹਾਨੂੰ ਇਦਾਂ ਹੀ ਮਾਰਾਂਗੇ ਉਸ ਤੋਂ ਬਾਅਦ ਸਾਨੂੰ ਸਨਮਾਨ ਮਿਲਣਗੇ ਇਹਦੀ ਅਸੀਂ ਪੂਰੀ ਪਰਜੋਰ ਨਿੰਦਾ ਕਰਦੇ ਆ ਇੱਕ ਚੀਜ਼ ਹੋਰ ਜਿਹੜੀ ਹੈ ਸਾਹਮਣੇ ਕਿ ਉਹਨਾਂ ਅਫਸਰਾਂ ਨੂੰ ਜੇ ਸਨਮਾਨਿਤ ਕੀਤਾ ਜਾਏਗਾ ਇਧਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਦੇਖੋ ਉਹ ਅਸੀਂ ਮੋਰਚੇ 'ਚ ਸਲਾਹ ਕਰਾਂਗੇ ਹੁਣ ਦੋਨੇ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚੇ ਤੇ ਐਸਕੇਮ ਨੌਨ ਪੋਲਿਟੀਕਲ ਵੱਲੋਂ ਅਸੀਂ ਰਏ ਦਵਾਂਗੇ ਉਹਦੇ ਚ ਆਪਣੀ ਜਥੇਬੰਦੀ ਵੱਲੋਂ ਵੀ ਸਾਨੂੰ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਕਿਉਂਕਿ ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ ਸਾਡੇ ਫੱਟੜ ਕਰੇ ਨੇ ਕਿਸਾਨ ਸਾਡੇ ਕਿਸਾਨ ਸ਼ਹੀਦ ਕਰੇ ਨੇ ਉਹਨਾਂ ਨੂੰ ਤਾਂ ਦਾ ਸਨਮਾਨ ਚਿੰਨ੍ਹ ਦੇ ਜਾ ਰਹੇ ਨੇ ਸਨਮਾਨ ਕਰਿਆ ਜਾ ਰਿਹਾ ਪਰ ਇੱਕ ਪਾਸੇ ਜਿਹੜੇ ਸਾਡੇ ਕਿਸਾਨ ਇਹ ਮੋਰਚੇ ਸ਼ਹੀਦ ਹੋਏ ਆ ਜਾਂ ਨੌਜਵਾਨ ਫੱਟੜ ਹੋਏ ਨੇ ਉਹਨਾਂ ਦਾ ਸਾਨੂੰ ਬੰਦਦਾ